ਹਾਂਜੀ, ਸਤਿ ਸ਼੍ਰੀ ਅਕਾਲ। ਹੁਣੇ ਹੁਣੇ ਨਾ ਮੈਨੂੰ ਮਤਲਬ ਕਿ ਇੱਕ ਭੈਣ ਦਾ ਮੈਸੇਜ ਆਇਆ ਸੀਗਾ, ਤੇ ਅੱਜ ਕੱਲ ਭੈਣਾਂ ਦੀ ਜਿਵੇਂ ਵਾਲਾਂ ਦੀ ਕਾਫੀ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ ਹਨਾ, ਤੇ ਸਾਰਿਆਂ ਦਾ ਮਨ ਕਰਦਾ ਹੈ ਕਿ ਵਾਲ ਆ ਜਿਹੜੇ ਉਹ ਕਾਲੇ ਹੀ ਰਹਿਣ ਹਨਾ, ਤੇ ਚਿੱਟੇ ਤਾਂ ਨਾ ਹੀ ਹੋਣ। ਚਲੋ ਹੋ ਜਾਂਦੇ ਨੇ, ਅੱਜ ਕੱਲ ਬਹੁਤ ਛੇਤੀ ਵਾਲ ਚਿੱਟੇ ਆ ਜਾਂਦੇ ਨੇ, ਕਾਰਨ ਕੋਈ ਵੀ ਹੋਵੇ, ਸਾਰਿਆਂ ਦੇ ਅਲੱਗ-ਅਲੱਗ ਕਾਰਨ ਹੁੰਦੇ ਨੇ ਹਨਾ। ਤੇ ਮਤਲਬ ਕਿ ਹਰ ਇੱਕ ਨੂੰ ਲੱਗਦਾ ਹੈ ਕਿ ਵਾਲ ਅੱਛੇ ਲੱਗਦੇ ਨੇ, ਕਾਲੇ ਵਾਲ ਸਾਰਿਆਂ ਨੂੰ ਦੇਖੋ ਵਧੀਆ ਲੱਗਦੇ ਨੇ ਹਨਾ, ਫੇਸ ਤੇ ਹੀ ਫਰਕ ਪੈ ਜਾਂਦਾ ਹੈ ਉਹਨਾਂ ਚੀਜ਼ਾਂ ਦਾ। ਜੇ ਵਾਲ ਚਿੱਟੇ ਨੇ ਤਾਂ ਫੇਸ ਹੈ ਜਿਹੜਾ ਉਹ ਮੁਰਝਾਇਆ ਜਿਹਾ ਲੱਗਣ ਲੱਗ ਜਾਂਦਾ, ਜੇ ਵਾਲ ਕਾਲੇ ਹੋਣ ਤਾਂ ਉਹੀ ਖਿੜਿਆ ਖਿੜਿਆ ਲੱਗਣ ਲੱਗ ਜਾਂਦਾ ਹਨਾ, ਬ੍ਰਾਈਟ ਲੱਗਣ ਲੱਗ ਜਾਂਦਾ, ਨਹੀਂ ਤੇ ਫਿਰ ਡਲ ਡਲ ਲੱਗਦਾ ਹੈਗਾ ਜਦੋਂ ਵਾਈਟ ਹੋ ਜਾਂਦੇ ਨੇ। ਚਲੋ ਹੌਲੀ ਹੌਲੀ ਤਾਂ ਜਦੋਂ ਆਪਾਂ ਵਾਈਟ ਕੱਢ ਲੈਂਦੇ ਹਾਂ ਤਾਂ ਆਦਤ ਪੈ ਜਾਂਦੀ ਹੈ, ਆਪਾਂ ਨੂੰ ਵੀ ਆਦਤ ਪੈ ਜਾਂਦੀ ਹੈ ਤੇ ਲੋਕਾਂ ਨੂੰ ਵੀ ਦੇਖਣ ਦੀ ਆਦਤ ਪੈ ਜਾਂਦੀ ਹੈ, ਪਰ ਇੱਕਦਮ ਇਸ ਤਰ੍ਹਾਂ ਨਹੀਂ ਹੁੰਦਾ। ਆਪਾਂ ਨੂੰ ਲੱਗਦਾ ਹੈ ਕਿ ਵਾਲ ਆ ਜਿਹੜੇ ਉਹ ਸਾਡੇ ਕਾਲੇ ਰਹਿਣੇ ਚਾਹੀਦੇ ਨੇ ਹਨਾ, ਕਾਲੇ ਕੁਦਰਤੀ ਤਾਂ ਰਹਿੰਦੇ ਨਹੀਂ ਹੈਗੇ ਤੇ ਹਮੇਸ਼ਾ ਦੇਖੋ ਰਹਿੰਦੇ ਤਾਂ ਹੈ ਨਹੀਂ ਗੇ ਕਾਲੇ ਹਨਾ, ਤੇ ਆਪਾਂ ਕਾਲੇ ਕਰ ਲੈਂਦੇ ਆ, ਉਸ ਤੋਂ ਬਾਅਦ ਦੇਖੋ ਤੁਸੀਂ ਨਾਲ ਦੀ ਨਾਲ ਹਫ਼ਤੇ ਕੁ ਬਾਅਦ ਫੇਰ ਆ ਜਿਹੜੇ ਉਹ ਵਾਈਟ ਨਿਕਲੇ ਆਉਂਦੇ ਨੇ, ਤੇ ਫਿਰ ਵਾਈਟ ਨਿਕਲੇ ਆਉਂਦੇ ਨੇ। ਤੇ ਫਿਰ ਇੱਕ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਮਤਲਬ ਕਿ ਗਲਤ ਦੱਸ ਰਹੇ ਹੋ ਹਨਾ, ਗਲਤ ਇਨਫੋਰਮੇਸ਼ਨ ਦੇ ਰਹੇ ਹੋ, ਪਤਾ ਨਹੀਂ ਕੌਣ ਸੀਗੇ ਉਹ ਭੈਣ, ਹੁਣ ਮੈਨੂੰ ਤਾਂ ਯਾਦ ਨਹੀਂ ਹੈਗਾ। ਉਹ ਕਹਿੰਦੇ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ ਵੀ ਰੂਟਸ, ਮੈਂ ਤੁਹਾਨੂੰ ਕਿਹਾ ਸੀਗਾ ਕਿ ਹਫ਼ਤੇ ਕੁ ਬਾਅਦ ਰੂਟਸ ਆ ਹੀ ਜਾਂਦੀਆਂ ਨੇ, ਹਮੇਸ਼ਾ ਇਸ ਤਰ੍ਹਾਂ ਦਾ ਕੋਈ ਕਲਰ ਨਹੀਂ ਬਣਿਆ ਜਿਹਦੇ ਨਾਲ ਆਪਣੇ ਵਾਲ ਇੱਕ ਵਾਰੀ ਲਾ ਕੇ ਤੇ ਫਿਰ ਕੋਈ 15 ਦਿਨ ਮਹੀਨਾ ਮਤਲਬ ਕਿ ਬਲੈਕ ਹੀ ਰਹਿਣ ਹਨਾ, ਇਹ ਹੋ ਨਹੀਂ ਸਕਦਾ ਹੈਗਾ। ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਰੂਟਸ ਤਾਂ ਕਾਲੀਆਂ ਆਉਂਦੀਆਂ ਆਉਂਦੀਆਂ ਹੁੰਦੀਆਂ ਨੇ। ਤੇ ਕਿਸੇ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੇ ਵੀ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ, ਉਹ ਤਾਂ ਸਕਿਨ ਦੇ ਵਿੱਚੋਂ ਆਇਲ ਨਿਕਲਦਾ ਹੁੰਦਾ, ਇਸ ਕਰਕੇ ਵਾਲ ਜਿਹੜੇ ਜੜਾਂ ਜਿਹੜੀਆਂ ਉਹ ਚਿੱਟੀਆਂ ਨਿਕਲ ਆਉਂਦੀਆਂ। ਚਲੋ ਕੋਈ ਵੀ ਕਾਰਨ ਹੋਵੇ ਜੀ, ਮੈਂ ਗਲਤ ਇਨਫੋਰਮੇਸ਼ਨ ਨਹੀਂ ਦਿੱਤੀ, ਤੇ ਗਲਤ ਇਨਫੋਰਮੇਸ਼ਨ ਵਾਲੀ ਇਹਦੇ 'ਚ ਕੋਈ ਗੱਲ ਨਹੀਂ ਸੀਗੀ ਕਿ ਮੈਂ ਵੀ ਇਹੀ ਕਿਹਾ ਕਿ ਰੂਟਸ ਚਿੱਟੀਆਂ ਹੋ ਜਾਂਦੀਆਂ ਨੇ, ਤੇ ਤੁਸੀਂ ਵੀ ਇਹੀ ਕਹਿ ਰਹੇ ਹੋ ਕਿ ਰੂਟਸ ਜਿਹੜੀ ਉਹ ਨਿਕਲਦੀਆਂ ਨਿਕਲਦੀਆਂ ਨੇ ਹਨਾ, ਉਹੀ ਗੱਲ ਸੀਗੀ। ਤੇ ਕਈਆਂ ਨੂੰ ਭੈਣਾਂ ਨੂੰ ਕਲਰ ਆ ਜਿਹੜਾ ਉਹ ਸੂਟ ਨਹੀਂ ਕਰਦਾ, ਕਈਆਂ ਨੂੰ ਕੋਈ ਵੀ ਸੂਟ ਨਹੀਂ ਕਰਦਾ ਹਨਾ। ਹੁਣੇ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਜਿਹੜਾ ਕਲਰ ਤੁਸੀਂ ਯੂਜ਼ ਕੀਤਾ ਸੀ ਵਲੌਗ ਦੇ ਵਿੱਚ ਵੀ ਉਹ ਕਲਰ ਦੀ ਸਾਨੂੰ ਪਿਕ ਪਾਓ, ਕਹਿੰਦੇ ਮੈਨੂੰ ਕੋਈ ਵੀ ਕਲਰ ਆ ਜਿਹੜਾ ਉਹ ਸੂਟ ਨਹੀਂ ਕਰਦਾ, ਮਾੜਾ ਜਿਹਾ ਵੀ ਡ੍ਰੌਪ ਵੀ ਕਿਤੇ ਲੱਗ ਜੇ ਤਾਂ ਰੈਸ਼ ਪੈ ਜਾਂਦੇ ਨੇ ਹਨਾ, ਸਕਿਨ ਦੇ ਉੱਪਰ ਖਾਰਿਸ਼ ਹੋਣ ਲੱਗ ਜਾਂਦੀ ਆ। ਜੇ ਇਸ ਤਰ੍ਹਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਦੇਖੋ ਪਲੀਜ਼ ਜਿਹੜਾ ਮੈਂ ਕਲਰ ਯੂਜ਼ ਕਰਦੀ ਆ, ਇਹ ਨਾ ਹੋਵੇ ਕਿ ਤੁਸੀਂ ਚੁੱਪ ਕਰਕੇ ਉਹ ਕਲਰ ਲਿਆਓ ਵੀ ਇਹ ਸੂਟ ਕਰ ਜੂਗਾ। ਮੈਂ ਪਹਿਲਾਂ ਵੀ ਵਲੌਗ ਦੇ ਵਿੱਚ ਦੱਸਿਆ ਸੀਗਾ ਕਿ ਤੁਸੀਂ ਆਪਣਾ ਦੇਖੋ, ਇਹ ਜ਼ਰੂਰੀ ਨਹੀਂ ਆ ਕਿ ਜਿਹੜੀ ਚੀਜ਼ ਮੈਨੂੰ ਸੂਟ ਕਰ ਰਹੀ ਹੈ ਉਹ ਤੁਹਾਨੂੰ ਵੀ ਕਰੇ, ਠੀਕ ਹੈ। ਤੇ ਇਸ ਕਰਕੇ ਤੁਸੀਂ ਆਪਣਾ ਦੇਖਣਾ, ਜੇ ਤੁਹਾਨੂੰ ਸੂਟ ਨਹੀਂ ਕਰਦਾ ਤਾਂ ਪਲੀਜ਼ ਨਾ ਲਾਓ, ਕਿਉਂਕਿ ਫਿਰ ਜਦੋਂ ਇਹਦੇ ਸਾਈਡ ਇਫੈਕਟ ਹੁੰਦੇ ਨੇ ਤਾਂ ਬਹੁਤ ਬੁਰੀ ਤਰ੍ਹਾਂ ਹੁੰਦੇ ਨੇ ਹਨਾ। ਇਹ ਕਲਰ ਵਗੈਰਾ ਜਿਹੜੇ ਹੁੰਦੇ ਨੇ ਇਹਨਾਂ 'ਚ ਕੈਮੀਕਲ ਤਾਂ ਹੁੰਦੇ ਹੀ ਨੇ, ਸਾਰੇ ਜਾਣਦੇ ਆ, ਤੇ ਫਿਰ ਇਹਨਾਂ ਦਾ ਆਈਜ਼ ਤੇ ਇਫੈਕਟ ਆ ਜਾਂਦਾ ਹੈ।
ਤੇ ਸਕਿਨ ਦੇ ਉੱਪਰ ਤਾਂ ਫਿਰ ਆਉਂਦਾ ਹੀ ਆਉਂਦਾ ਹੁੰਦਾ ਹੈ ਨਾ ਖਾਰਿਸ਼, ਫਿਰ ਫੇਸ ਤੇ ਵੀ ਹੋਣ ਲੱਗ ਜਾਂਦੀ ਹੈ, ਅੱਖਾਂ 'ਚ ਵੀ ਹੋਣ ਲੱਗ ਜਾਂਦੀ ਹੈ, ਤੇ ਫਿਰ ਆਪਾਂ ਨੂੰ ਇਹਨੂੰ ਅਵੋਇਡ ਕਰਨਾ ਚਾਹੀਦਾ। ਜੇ ਤੁਹਾਨੂੰ ਕੋਈ ਵੀ ਕਲਰ ਸੂਟ ਨਹੀਂ ਕਰਦਾ ਤਾਂ ਪਲੀਜ਼ ਤੁਸੀਂ ਕਲਰ ਨਾ ਲਾਓ। ਹੁਣ ਕਈ ਭੈਣਾਂ ਕਹਿੰਦੀਆਂ ਨੇ ਕਿ ਜੇ ਆਪਾਂ ਲਾਲ ਮਹਿੰਦੀ ਲਾਉਂਦੇ ਆ ਤੇ ਵਾਲ ਜ਼ਿਆਦਾ ਚਿੱਟੇ ਹੁੰਦੇ ਨੇ ਤਾਂ ਉਹ ਰੈੱਡ ਰੈੱਡ ਹੀ ਲੱਗਣ ਲੱਗ ਜਾਂਦੇ ਨੇ ਸਾਰੇ, ਉਹ ਵੀ ਵਧੀਆ ਨਹੀਂ ਲੱਗਦੇ ਹਨਾ। ਇਹ ਵੀ ਕਈ ਤਰ੍ਹਾਂ ਦੀ ਸਕਿਨ ਦੇ ਉੱਪਰ ਸੂਟ ਕਰਦੇ ਨੇ ਜੀ ਵਾਲ ਵੀ। ਜੇ ਤਾਂ ਹੁਣ ਦੇਖੋ ਤੁਹਾਡੀ ਸਕਿਨ ਹੈਗੀ ਬਹੁਤ ਜ਼ਿਆਦਾ ਫੇਅਰ ਹੈ ਹਨਾ, ਕੰਪਲੈਕਸ਼ਨ ਤੁਹਾਡਾ, ਉਹਦੇ ਤੇ ਜੇ ਤੁਹਾਡੇ ਰੈੱਡ ਵੀ ਹੋ ਜਾਂਦੇ ਨੇ, ਬਰਾਊਨ ਵੀ ਹੋ ਜਾਂਦੇ ਨੇ, ਉਹ ਵੀ ਬਹੁਤ ਸੋਹਣੇ ਲੱਗਦੇ ਨੇ। ਜੇ ਕੰਪਲੈਕਸ਼ਨ ਮੀਡੀਅਮ ਜਿਹਾ ਹੈਗਾ ਤਾਂ ਉਹਦੇ ਉੱਪਰ ਰੈੱਡ ਹੈ ਜਿਹੜੇ ਨਹੀਂ ਸੋਹਣੇ ਲੱਗਦੇ। ਜੇ ਕੰਪਲੈਕਸ਼ਨ ਤੁਹਾਡਾ ਡਾਰਕ ਹੈ ਤਾਂ ਉਹਦੇ ਉੱਪਰ ਤਾਂ ਰੈੱਡ ਹੋਰ ਵੀ ਬਿਲਕੁਲ ਵੀ ਵਧੀਆ ਨਹੀਂ ਲੱਗਦੇ ਹਨਾ। ਚਲੋ ਇਹ ਪ੍ਰਮਾਤਮਾ ਦੇ ਦਿੱਤੇ ਹੋਏ ਰੰਗ ਨੇ, ਕਿਸੇ ਦਾ ਕਿਸ ਤਰ੍ਹਾਂ ਦਾ ਹੁੰਦਾ, ਕਿਸੇ ਦਾ ਕਿਸ ਤਰ੍ਹਾਂ ਦਾ ਹੁੰਦਾ। ਵੈਸੇ ਪ੍ਰਮਾਤਮਾ ਸਭ ਨੂੰ ਵਧੀਆ ਹੀ ਬਣਾ ਕੇ ਭੇਜਦਾ ਹੁੰਦਾ। ਇਸ ਗੱਲ ਨੂੰ ਤੁਸੀਂ ਬਿਲਕੁਲ ਵੀ ਸੀਰੀਅਸਲੀ ਨਾ ਲਿਓ ਕਿ ਮੈਂ ਇਦਾਂ ਕਿਉਂ ਕਿਹਾ ਹਨਾ। ਤੇ ਮੈਂ ਥੋੜਾ ਜਿਹਾ ਜੀ ਬਚਾ ਬਚਾ ਕੇ ਚੱਲਦੀ ਹੁੰਨੀ ਆ YouTube ਤੇ, ਮੈਨੂੰ ਆਇਆ ਹੁੰਦਾ ਕੋਈ ਵੀ ਗੱਲ ਇਸ ਤਰ੍ਹਾਂ ਦੀ ਮੇਰੇ ਮੂੰਹੋਂ ਨਾ ਨਿਕਲ ਜੇ ਜਿਹੜਾ ਕਿਸੇ ਨੂੰ ਠੇਸ ਲੱਗੇ, ਕੋਈ ਵੀ ਇਦਾਂ ਦੀ ਗੱਲ ਜਿਹਦੇ ਨਾਲ ਕਿਸੇ ਦੇ ਮਨ ਨੂੰ ਠੇਸ ਲੱਗੇ ਜਾਂ ਕਿਸੇ ਨੂੰ ਅੱਛੀ ਨਾ ਲੱਗੇ ਜਾਂ ਅਗਲਾ ਕੋਈ ਮੈਨੂੰ ਨੈਗੇਟਿਵ ਕਮੈਂਟ ਕਰੇ। ਵੈਸੇ ਤਾਂ ਨੈਗੇਟਿਵ ਕਮੈਂਟ ਆ ਜਿਹੜੇ ਉਹ ਜੇ ਕੋਈ ਆ ਵੀ ਜਾਂਦੇ ਨੇ ਤਾਂ ਵੀ ਐਡਾ ਕੋਈ ਚੱਕਰ ਨਹੀਂ ਹੈਗਾ। ਤੇ ਮਤਲਬ ਜੇ ਕਿਸੇ ਦਾ ਕੰਪਲੈਕਸ਼ਨ ਫੇਅਰ ਹੋਵੇ ਉਹਦੇ ਤੇ ਤਾਂ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਸੂਟਾਂ ਦੇ ਕਲਰ ਵੀ ਸਾਰੇ ਜੱਚ ਜਾਂਦੇ ਨੇ, ਉਹ ਲਾਈਟ ਪਾਉਣ ਜਾਂ ਡਾਰਕ ਪਾਉਣ, ਉਸੇ ਤਰ੍ਹਾਂ ਹੀ ਵਾਲਾਂ ਦਾ ਜਿਹੜਾ ਕਲਰ ਹੈ ਉਹਨਾਂ ਤੇ ਹਰ ਤਰ੍ਹਾਂ ਦਾ ਜੱਚ ਜਾਂਦਾ, ਬਲੈਕ ਵੀ ਜੱਚ ਜਾਂਦਾ, ਬਰਾਊਨ ਵੀ ਜੱਚ ਜਾਂਦਾ, ਜੇ ਰੈੱਡ ਵੀ ਹੋ ਜਾਂਦੇ ਨੇ ਨਾ ਮਹਿੰਦੀ ਨਾਲ ਤਾਂ ਵੀ ਜੱਚ ਜਾਂਦੇ ਨੇ। ਪਰ ਹੁਣ ਜਿਵੇਂ ਮੇਰੇ ਵਰਗਾ ਕੋਈ ਲਾਊਗਾ ਤੇ ਫਿਰ ਉਹਦੇ ਰੈੱਡ ਨਹੀਂ ਚੰਗੇ ਲੱਗਣੇ ਹੈਗੇ ਹਨਾ। ਤੇ ਇਸ ਕਰਕੇ ਤੁਹਾਨੂੰ ਜਿਹੜਾ ਕਲਰ ਸੂਟ ਕਰਦਾ ਤੁਸੀਂ ਉਹ ਲਾਓ, ਨਹੀਂ ਸੂਟ ਕਰਦਾ ਤੁਸੀਂ ਰੈੱਡ ਮਹਿੰਦੀ ਜਿਹੜੀ ਕਹਿ ਰਹੇ ਹੋ ਉਹ ਲਾਓ, ਉਹ ਵੀ ਤੁਹਾਨੂੰ ਪਸੰਦ ਨਹੀਂ ਹੈਗੀ ਤਾਂ ਤੁਸੀਂ ਬਿਲਕੁਲ ਨਾ ਲਾਓ। ਪਰ ਇੱਕ ਭੈਣ ਦਾ ਜਿਹੜਾ ਕਮੈਂਟ ਆਇਆ ਸੀ ਉਹ ਕਹਿੰਦੇ ਵੀ ਜਦੋਂ ਕਿਤੇ ਜਾਣਾ ਹੁੰਦਾ ਨਾ, ਮੇਰੇ ਰੂਟਸ ਤਾਂ ਹੁੰਦੀਆਂ ਨੇ ਛੋਟੇ ਛੋਟੇ, ਕਹਿੰਦੇ ਅੱਗੇ ਜਿਹੜੇ ਵਾਲ ਨੇ ਨਾ ਫੋਰਹੈਡ ਤੇ ਛੋਟੇ ਛੋਟੇ ਵਾਲ ਜਿਹੜੇ ਅੱਗੇ ਨੇ ਉਹ ਵਾਈਟ ਹੋ ਜਾਂਦੇ ਨੇ, ਕਹਿੰਦੇ ਫਿਰ ਮੈਨੂੰ ਬੁਰਾ ਲੱਗਦਾ ਜਦੋਂ ਆਪਾਂ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਆ ਜਾਂ ਕਿਸੇ ਫੰਕਸ਼ਨ ਤੇ ਜਾਂਦੇ ਆ ਤਾਂ ਫਿਰ ਮੈਨੂੰ ਚੰਗਾ ਨਹੀਂ ਲੱਗਦਾ ਵੀ ਮੈਂ ਜੇ ਇਸ ਤਰ੍ਹਾਂ ਜਾਂਦੀ ਆ। ਉਹ ਸਹੀ ਗੱਲ ਹੈ ਜੀ, ਜਦੋਂ ਆਪਾਂ ਸੂਟ ਵਗੈਰਾ ਵਧੀਆ ਪਾਉਣਾ ਹੁੰਦਾ, ਕਿਸੇ ਫੰਕਸ਼ਨ ਤੇ ਜਾਣਾ ਹੁੰਦਾ ਤੇ ਉਦੋਂ ਜੇ ਵਾਈਟ ਵਾਲ ਹੋਣ, ਕਈਆਂ ਦੇ ਤਾਂ ਵਾਈਟ ਵੀ ਬਹੁਤ ਜੱਚਦੇ ਨੇ ਜੀ, ਮੈਂ ਦੇਖਿਆ ਕਈ ਲੇਡੀਜ਼ ਦੇ ਬੜੇ ਸੋਹਣੇ ਲੱਗਦੇ ਆ ਵਾਈਟ ਵਾਲ ਵੀ। ਇਹੋ ਜਿਹੀ ਗੱਲ ਨਹੀਂ ਹੈ ਕਿ ਗ੍ਰੇ ਹੇਅਰ ਕਿਸੇ ਦੇ ਚੰਗੇ ਲੱਗਦੇ ਨਹੀਂ ਹੈਗੇ, ਪਰ ਕਈਆਂ ਦੇ ਤਾਂ ਬਹੁਤ ਸੋਹਣੇ ਲੱਗਦੇ ਹੁੰਦੇ ਨੇ ਹਨਾ। ਤੇ ਚਲੋ ਹੌਲੀ ਹੌਲੀ ਤਾਂ ਫਿਰ ਸਾਰਿਆਂ ਨੇ ਗ੍ਰੇ ਹੀ ਕੱਢਣੇ ਹੁੰਦੇ ਨੇ। ਏਜ ਦੇ ਵੀ ਬਹੁਤ ਸਾਰੇ ਪੜਾਅ ਹੁੰਦੇ ਨੇ ਹਨਾ, ਤੇ ਹਰ ਫੇਜ਼ ਦੇ ਉੱਪਰ ਜਿਸ ਤਰ੍ਹਾਂ ਦੀ ਆਪਣੀ ਏਜ ਚੱਲ ਰਹੀ ਹੁੰਦੀ ਆ ਉਸ ਤਰ੍ਹਾਂ ਦੀ ਆਪਣੀ ਹਰ ਚੀਜ਼ ਆ ਜਿਹੜੀ ਜੱਚਦੀ ਹੈਗੀ ਆ। ਜੇ ਆਪਾਂ ਕਹੀਏ ਵੀ ਹੁਣ ਅਸੀਂ 70 ਸਾਲ ਦੇ ਹੋ ਗਏ ਤੇ ਫਿਰ ਆਪਾਂ ਵਾਈਟ ਬਲੈਕ ਕਰਦੇ ਰਹੀਏ, ਉਹ ਵੀ ਵੈਸੇ ਮੈਨੂੰ ਲੱਗਦਾ ਸ਼ਾਇਦ ਸਹੀ ਨਾ ਲੱਗੇ ਹਨਾ। ਤਾਂ ਇਹ ਬਾਕੀ ਸਾਰਿਆਂ ਦੀ ਆਪਣਾ ਆਪਣਾ ਲਾਈਫ ਸਟਾਈਲ ਹੁੰਦਾ, ਜਿਸ ਤਰ੍ਹਾਂ ਕਿਸੇ ਨੂੰ ਠੀਕ ਲੱਗਦਾ। ਤੇ ਅੱਜ ਮੈਂ ਨਾ ਤੁਹਾਨੂੰ ਇਹੀ ਦੱਸਣ ਲੱਗੀ ਸੀਗੀ ਵੀ ਇਹ ਬਹੁਤ ਸਾਰੀਆਂ ਭੈਣਾਂ ਦੀ ਪ੍ਰੋਬਲਮ ਹੈਗੀ ਹੈ। ਤੇ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ ਜਿਵੇਂ ਆਪਣੇ ਤੋਂ ਮਤਲਬ ਕਿ ਕਲਰ ਨਹੀਂ ਲਾਇਆ ਜਾਂਦਾ, ਅਚਾਨਕ ਕਿਤੇ ਜਾਣਾ ਪੈ ਜਾਂਦਾ, ਪਰ ਸਾਡੇ ਵਾਲ ਆ ਜਿਹੜੇ ਉਹ ਵਿੱਚੋਂ ਵਿੱਚੋਂ ਵਾਈਟ ਹੋਏ ਹੁੰਦੇ ਨੇ ਹਨਾ। ਕੋਈ ਅਚਾਨਕ ਹੀ ਆਪਾਂ ਨੂੰ ਕੋਈ ਇਦਾਂ ਦਾ ਫੰਕਸ਼ਨ ਆ ਜਾਂਦਾ ਕਿ ਇੱਕਦਮ ਆਪਾਂ ਨੂੰ ਜਾਣਾ ਪੈ ਜਾਂਦਾ ਜਾਂ ਰਿਸ਼ਤੇਦਾਰੀ 'ਚ ਜਾਣਾ ਪੈ ਜਾਂਦਾ, ਤੇ ਆਪਾਂ ਨੂੰ ਲੱਗਦਾ ਕਿ ਵਾਲ ਤਾਂ ਮੇਰੇ ਇੱਥੋਂ ਇੱਥੋਂ ਚਿੱਟੇ ਹੋਏ ਪਏ ਨੇ ਹਨਾ, ਹੋ ਜਾਂਦੇ ਨੇ। ਆ ਦੇਖੋ ਮੇਰੇ ਵੀ ਹੁਣ ਹੋਏ ਪਏ ਨੇ, ਕਿਉਂਕਿ ਕੱਲ ਨੂੰ ਸੰਡੇ ਹੈ ਤੇ ਕੱਲ ਨੂੰ ਹੇਅਰ ਕਲਰ ਲਾਵਾਂਗੇ। ਤੇ ਸਾਰਿਆਂ ਨੂੰ ਲੱਗਦਾ ਹੁੰਦਾ ਇੱਕਦਮ ਜਾਣਾ ਪੈ ਜੇ ਤੇ ਵੀ ਮੇਰੇ ਤਾਂ ਵਾਲ ਹੀ ਮਤਲਬ ਕਿ ਚਿੱਟੇ ਹੋਏ ਪਏ ਨੇ, ਪਰ ਆਪਣੇ ਕੋਲ ਟਾਈਮ ਨਹੀਂ ਹੁੰਦਾ ਕਈ ਵਾਰੀ ਵੀ ਆਪਾਂ ਲਾਈਏ। ਸੋ ਹੁਣ ਮਤਲਬ ਕਿ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹ ਐਕਚੁਅਲੀ ਮੈਂ ਤਾਂ ਨਹੀਂ ਮੰਗਾਇਆ ਸੀਗਾ, ਜਦੋਂ ਆਦੇਸ਼ ਇੱਥੇ ਸੀਗਾ ਤੇ ਆਦੇਸ਼ ਨੇ ਮੰਗਾਇਆ ਸੀਗਾ। ਕਹਿੰਦਾ ਮੰਮਾ ਮੈਂ ਤੁਹਾਨੂੰ ਇੱਕ ਪ੍ਰੋਡਕਟ ਮੰਗਾ ਕੇ ਦਿੰਨਾ ਆਨਲਾਈਨ, ਜੇ ਵਾਲ ਚਿੱਟੇ ਆ ਜਾਂਦੇ ਨੇ ਜਦੋਂ ਕਿਤੇ ਜਾਣਾ ਹੋਵੇ ਅਚਾਨਕ ਤਾਂ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਤਾਂ ਉਹਦੇ ਨਾਲ ਤੁਹਾਡੇ ਕਲਰ ਤੁਸੀਂ ਜਿਹੜਾ ਵੀ ਮਰਜ਼ੀ ਮੰਗਾ ਸਕਦੇ ਹੋ। ਉਹਨੇ ਆਨਲਾਈਨ ਮੰਗਵਾਇਆ ਸੀਗਾ, ਉਹ ਵਾਲਾ ਪ੍ਰੋਡਕਟ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਹਦੇ 'ਚ ਬਹੁਤ ਸਾਰੇ ਕਲਰ ਆਉਂਦੇ ਨੇ ਤੇ ਜਿਹੜਾ ਕਲਰ ਤੁਸੀਂ ਮੰਗਾਉਣਾ ਚਾਹੋ ਤੁਸੀਂ ਉਹੀ ਮੰਗਾ ਸਕਦੇ ਹੋ। ਉਹ ਤੁਹਾਡੇ ਵਾਲਾਂ ਦੇ ਟੈਕਸਚਰ ਦੇ ਅਕੋਰਡਿੰਗਲੀ ਹੁੰਦਾ ਹੈ ਕਿ ਤੁਹਾਡੇ ਵਾਲਾਂ ਦਾ ਟੈਕਸਚਰ ਕਿੱਦਾਂ ਦਾ ਹੈ, ਜ਼ੈਡ ਬਲੈਕ ਹੈ, ਬਲੈਕ ਹੈ, ਬਰਾਊਨ ਹੈ, ਹਨਾ, ਜਾਂ ਡਾਰਕ ਬਰਾਊਨ ਹੈ ਜਾਂ ਲਾਈਟ ਬਰਾਊਨ ਹੈ, ਤੁਸੀਂ ਕਿਹੜਾ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹਦੇ ਅਕੋਰਡਿੰਗਲੀ ਮੰਗਾ ਲੈਂਦੇ ਹੋ। ਪਰ ਮੈਨੂੰ ਨਾ ਐਕਚੁਅਲੀ ਇਹਦੀ ਪ੍ਰਾਈਸ ਨਹੀਂ ਪਤਾ ਹੈਗੀ, ਕਿਉਂਕਿ ਇਹਦੇ ਉੱਪਰ ਇਹਦੀ ਪ੍ਰਾਈਸ ਲਿਖੀ ਨਹੀਂ, ਸ਼ਾਇਦ ਇਹਦੀ ਜਿਹੜੀ ਪੈਕਿੰਗ ਸੀਗੀ ਉਹਦੇ ਉੱਪਰ ਇਹਦੀ ਪ੍ਰਾਈਸ ਲਿਖੀ ਹੋਵੇ, ਪਰ ਇਹ ਜਿਹੜਾ ਮਤਲਬ ਕਿ ਉਹ ਪੈਕਿੰਗ ਹੈ ਜਿਹੜੀ ਇਹਦੀ ਹੁਣ ਨਹੀਂ ਹੈਗੀ ਤੇ ਇਹਦੇ ਉੱਪਰ ਇਹਦੀ ਪ੍ਰਾਈਸ ਲਿਖੀ ਨਹੀਂ ਹੈਗੀ, ਇਸ ਕਰਕੇ ਮੈਨੂੰ ਇਹਦੀ ਪ੍ਰਾਈਸ ਤਾਂ ਨਹੀਂ ਪਤਾ ਹੈਗੀ, ਕੋਈ ਜ਼ਿਆਦਾ ਤਾਂ ਨਹੀਂ ਹੋਣੀ ਮੇਰੇ ਖਿਆਲ ਹੈ। ਤੇ ਪਰ ਇਹ ਹੈ ਪ੍ਰੋਡਕਟ ਬਹੁਤ ਯੂਜ਼ਫੁਲ, ਕਿਉਂਕਿ ਇਹ ਮੈਂ ਬਹੁਤ ਵਾਰੀ ਯੂਜ਼ ਕਰਕੇ ਦੇਖਿਆ ਤੇ ਠੀਕ ਰਹਿੰਦਾ ਹੈਗਾ ਕਿ ਆਪਾਂ ਨੂੰ ਇੱਕਦਮ ਜਾਣਾ ਪੈ ਜੇ ਆਪਾਂ ਯੂਜ਼ ਕਰੋ ਆਰਾਮ ਨਾਲ, ਕੋਈ ਜ਼ਿਆਦਾ ਐ ਨਹੀਂ ਹੈਗਾ ਕਿ ਬਹੁਤ ਟਾਈਮ ਲੱਗਦਾ ਇਹਦੇ ਤੇ, ਕੁਝ ਵੀ ਨਹੀਂ ਹੈਗਾ। ਤੇ ਜਿੰਨੀ ਦੇਰ ਤੁਸੀਂ ਆਪਣੇ ਵਾਲਾਂ ਨੂੰ ਵਾਸ਼ ਨਹੀਂ ਕਰਦੇ ਹੈਗੇ ਉਨੀ ਦੇਰ ਇਹ ਉਤਰਦਾ ਵੀ ਨਹੀਂ ਹੈਗਾ, ਹਨਾ। ਤੇ ਤੁਸੀਂ ਐਮਰਜੈਂਸੀ ਦੇ ਵਿੱਚ ਇਹ ਪ੍ਰੋਡਕਟ ਹੈ ਜਿਹੜਾ ਉਹ ਯੂਜ਼ ਕਰ ਸਕਦੇ ਹੋ। ਇਹ ਮੇਰੇ ਖਿਆਲ ਹੈ ਸਾਰੀਆਂ ਭੈਣਾਂ ਦੇ ਲਈ ਬਹੁਤ ਯੂਜ਼ਫੁਲ ਰਹੂਗਾ, ਹਨਾ। ਪਰ ਇਹਨੂੰ ਵੀ ਇੱਕ ਵਾਰੀ ਤੁਸੀਂ ਟੈਸਟ ਜ਼ਰੂਰ ਕਰ ਲੈਣਾ ਹੁੰਦਾ, ਮੇਰੇ ਕਹੇ ਮੰਗਾ ਕੇ ਨਾ ਲਾ ਲਿਓ, ਫਿਰ ਤੁਸੀਂ ਕਹੋ ਕਿ ਸਾਨੂੰ ਇਹ ਸੂਟ ਨਹੀਂ ਕੀਤਾ ਸੀ, ਸਾਨੂੰ ਇਹ ਰਿਐਕਟ ਕਰ ਗਿਆ। ਇੱਕ ਵਾਰੀ ਮੰਗਾ ਕੇ ਤੁਸੀਂ ਫੇਰ ਵੀ ਇਹਨੂੰ ਕਿਤੇ ਵੀ ਆਪਣੇ ਟੱਚ ਕਰਕੇ ਮਤਲਬ ਕਿ ਇਹਨੂੰ ਦੇਖ ਲੈਣਾ ਹੈਗਾ ਕਿ ਤੁਹਾਨੂੰ ਰਿਐਕਟ ਤਾਂ ਨਹੀਂ ਕਰਦਾ ਹੈਗਾ, ਕਿਉਂਕਿ ਮੈਂ ਡਰਦੀ ਆ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਮੈਂ ਤੁਹਾਨੂੰ ਦੱਸਦਾ ਤੇ ਫਿਰ ਤੁਸੀਂ ਕਹੋ ਕਿ ਸਾਨੂੰ ਰਿਐਕਟ ਕਰ ਗਈ, ਹਨਾ। ਤੇ ਇਸ ਲਈ ਤੁਸੀਂ ਜੇ ਮੰਗਾਉਣੇ ਹੋ ਤਾਂ ਇਹਨੂੰ ਇੱਕ ਵਾਰੀ ਜ਼ਰੂਰ ਚੈੱਕ ਕਰ ਲਿਓ। ਇਹ ਇੱਕ ਸਪਰੇਅ ਹੈ ਜੀ, ਤੁਸੀਂ ਸਪਰੇਅ ਮਾਰਨੀ ਹੈ ਤੇ ਵਾਲਾਂ ਦਾ ਕਲਰ ਆ ਜਿਹੜਾ ਤੁਹਾਡਾ ਉਹ ਜਿਹੜੇ ਵਾਈਟ ਹੇਅਰ ਨੇ ਕਵਰ ਹੋ ਜਾਣਗੇ, ਠੀਕ ਹੈ ਜੀ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਨੀ ਆ ਉਹ ਕੀ ਸੀਗਾ। ਇਹ ਲੋਰੀਅਲ ਦਾ ਮੰਗਾਇਆ ਸੀ ਆਪਾਂ ਤੇ ਡਾਰਕ ਬਰਾਊਨ ਕਲਰ ਲਿਆ ਸੀ ਮੈਂ, ਇਨਸਟੈਂਟ ਰੂਟ ਕੰਸੀਲਰ ਸਪਰੇਅ, ਇਹਦਾ ਮੈਜਿਕ ਰੀਟੱਚ, ਆ ਲਓ ਲੋਰੀਅਲ ਦਾ ਹੈਗਾ, ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਿਓ, ਸ਼ਾਇਦ ਤੁਹਾਨੂੰ ਉਲਟਾ ਦਿਖ ਰਿਹਾ ਹੋਊਗਾ ਇਹ, ਠੀਕ ਹੈ ਜੀ। ਲੋਰੀਅਲ ਡਾਰਕ ਬਰਾਊਨ ਕਲਰ ਹੈਗਾ ਇਹ, ਠੀਕ ਹੈ ਜੀ। ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ, ਮੈਂ ਨਾ ਬੈਕ ਕੈਮਰਾ ਕਰਕੇ ਦਿਖਾਉਣੀ ਹੈ, ਸ਼ਾਇਦ ਸਹੀ ਆ ਜਾਏ ਉਹਦੇ ਚ। ਲਓ ਜੀ, ਹੁਣ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਲੋਰੀਅਲ ਪੈਰਿਸ ਦਾ ਡਾਰਕ ਬਰਾਊਨ ਕਲਰ ਹੈਗਾ, instant root concealer spray magic retouch, ਠੀਕ ਹੈ ਜੀ। ਸਕਰੀਨਸ਼ਾਟ ਲੈ ਲਓ ਤੁਸੀਂ ਇਹਦਾ ਤੇ ਜੇ ਤੁਸੀਂ ਮੰਗਾਉਣਾ ਹੋਵੇ ਮੰਗਾ ਸਕਦੇ ਹੋ। ਮੈਂ ਤਾਂ ਡਾਰਕ ਬਰਾਊਨ ਮੰਗਾਇਆ ਸੀਗਾ, ਪਰ ਤੁਸੀਂ ਆਪਣੇ ਵਾਲਾਂ ਦਾ ਟੈਕਸਚਰ ਦੇਖ ਕੇ ਮੰਗਾ ਸਕਦੇ ਹੋ।
ਲਓ ਜੀ, ਤੁਹਾਨੂੰ ਸਮਝ ਆ ਗਈ ਹੋਣੀ ਆ। ਮੈਂ ਬੈਕ ਕੈਮਰਾ ਕਰਕੇ ਵੀ ਦਿਖਾਤਾ, ਕਿਉਂਕਿ ਜਦੋਂ ਫਰੰਟ ਕੈਮਰੇ ਨਾਲ ਦਿਖਾਉਣੇ ਆ ਨਾ ਤੇ ਇਹ ਉਲਟੇ ਦਿਖਣ ਲੱਗ ਜਾਂਦੇ ਨੇ ਇਹਦੇ ਜਿਹੜੇ ਅੱਖਰ ਹੁੰਦੇ ਨੇ। ਤੇ ਇਹਦੇ ਨਾਲ ਕੀ ਹੈਗਾ ਕਿ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿਸ ਤਰ੍ਹਾਂ ਯੂਜ਼ ਕਰਨਾ। ਇਹਦਾ ਕਵਰ ਆਪਾਂ ਇਸ ਤਰ੍ਹਾਂ ਉਤਾਰ ਲੈਣਾ, ਲਿਡ ਜਿਹੜਾ ਉੱਪਰ ਲਿਡ ਲੱਗਿਆ ਹੋਇਆ, ਢੱਕਣ ਲੱਗਿਆ ਹੋਇਆ ਹਨਾ। ਤੇ ਇਹ ਇਹਦਾ ਉੱਪਰੋਂ ਜਿਸ ਤਰ੍ਹਾਂ ਆਪਾਂ ਪਰਫਿਊਮ ਯੂਜ਼ ਕਰਦੇ ਹੈਗੇ ਆ, ਉੱਪਰੋਂ ਇਸ ਤਰ੍ਹਾਂ ਦਬਾ ਕੇ ਉਸ ਤਰ੍ਹਾਂ ਹੀ ਇਹ ਕਰਨਾ। ਪਰ ਤੁਸੀਂ ਆਪਣੀਆਂ ਆਈਜ਼ ਕਲੋਜ਼ ਰੱਖਣੀਆਂ ਨੇ। ਪਹਿਲਾਂ ਅੰਦਾਜ਼ੇ ਦੇ ਨਾਲ ਤੁਸੀਂ ਏਦਾਂ ਕਰ ਲਿਓ ਜਿੱਥੇ ਜਿੱਥੇ ਵੀ ਹੈਗੇ, ਤੇ ਇਸ ਤਰ੍ਹਾਂ ਕਰ ਲੈਣਾ ਜਿਸ ਤਰ੍ਹਾਂ ਮੈਂ ਹੁਣ ਸਪਰੇਅ ਕੀਤੀ ਹੈ। ਤੇ ਤੁਸੀਂ ਇਦਾਂ ਇਹਨੂੰ ਯੂਜ਼ ਕਰ ਲੈਣਾ ਤੇ ਉਸ ਤੋਂ ਬਾਅਦ ਤੁਹਾਡੇ ਵਾਲ ਆ ਜਿਹੜੇ ਉਹ ਬਿਲਕੁਲ ਸੈੱਟ ਹੋ ਜਾਣਗੇ, ਵਧੀਆ ਹੋ ਜਾਣਗੇ। ਜਿੱਥੇ ਜਿੱਥੇ ਵਾਈਟ ਹੇਅਰ ਹੋਣਗੇ, ਜਿਵੇਂ ਇੱਥੇ ਆ ਮੇਰੇ, ਲਓ ਇਸ ਤਰ੍ਹਾਂ ਕਰਕੇ ਮੈਂ ਸਪਰੇਅ ਕਰ ਲੈਣੀ ਆ ਤੇ ਬਸ ਉਹ ਕਵਰ ਹੋ ਜਾਣਗੇ ਜਿਹੜੇ ਵਾਈਟ ਹੇਅਰ ਨੇ। ਸਭ ਤੋਂ ਵਧੀਆ ਤਰੀਕਾ ਇਹ ਹੈਗਾ ਜੀ, ਮੈਨੂੰ ਤਾਂ ਇਹ ਸੂਟ ਕਰਦਾ, ਪਰ ਜ਼ਰੂਰੀ ਨਹੀਂ ਹੈ ਕਿ ਸਾਰਿਆਂ ਨੂੰ ਕਰਦਾ ਹੋਵੇ। ਪਲੀਜ਼ ਤੁਸੀਂ ਜਦੋਂ ਮੰਗਵਾਓਗੇ ਤਾਂ ਤੁਸੀਂ ਇਹਨੂੰ ਮਤਲਬ ਕਿ ਪਹਿਲਾਂ ਕਿਤੇ ਹੋਰ ਕੰਨ ਦੇ ਪਿੱਛੇ ਜਾਂ ਜਿੱਥੇ ਵੀ ਯੂਜ਼ ਕਰਕੇ ਦੇਖਣਾ ਉਹ ਤੁਸੀਂ ਦੇਖ ਲਿਓ। ਤੇ ਇਹਦਾ ਤੁਸੀਂ ਇਨਸਟੈਂਟ ਰੂਟ ਕੰਸੀਲਰ ਸਪਰੇ, ਇਹਦਾ ਨਾਮ ਹੈਗਾ instant root concealer spray. Spray ਹੈ ਇਹ ਇੱਕ, ਤੇ ਜਦੋਂ ਕਿਤੇ ਜਾਣਾ ਮਿੰਟ 'ਚ ਮਾਰੋ ਸਪਰੇ ਤੇ ਬਣ ਜਾਓ ਜਵਾਨ। ਤੇ ਫਿਰ ਤੁਸੀਂ ਆਰਾਮ ਨਾਲ ਜਿੱਥੇ ਵੀ ਜਾਣਾ ਹੈਗਾ ਤੁਸੀਂ ਜਾ ਕੇ ਆਪਣਾ ਫੰਕਸ਼ਨ ਅਟੈਂਡ ਕਰੋ ਜਾਂ ਕਿਸੇ ਰਿਸ਼ਤੇਦਾਰੀ 'ਚ ਜਾਓ, ਠੀਕ ਹੈ ਜੀ। ਤੇ ਸੌਖਾ ਜਿਹਾ ਹੈਗਾ, ਪਰ ਮੈਨੂੰ ਇਹਦੀ ਪ੍ਰਾਈਸ ਬਿਲਕੁਲ ਨਹੀਂ ਪਤਾ ਹੈਗੀ, ਕਿਉਂਕਿ ਇਹਦੇ ਉੱਪਰ ਪ੍ਰਾਈਸ ਲਿਖੀ ਨਹੀਂ ਹੈਗੀ। ਜਿਹੜਾ ਇਹਦਾ ਕਵਰ ਹੈਗਾ ਉਹ ਮੇਰੇ ਕੋਲੇ ਹੁਣ ਨਹੀਂ ਹੈਗਾ, ਠੀਕ ਹੈ ਜੀ। ਮੈਂ ਵੈਸੇ ਜ਼ਿਆਦਾ ਯੂਜ਼ ਨਹੀਂ ਕੀਤਾ ਇਹ, ਜਦੋਂ ਆਦੇਸ਼ ਇੱਥੇ ਸੀ ਉਹ ਹੀ ਕਹਿ ਦਿੰਦਾ ਸੀ ਮੰਮਾ ਲਿਆਓ ਮੈਂ ਤੁਹਾਡੇ ਮਾਰ ਕੇ ਦਿਖਾਵਾਂ, ਤੁਸੀਂ ਅੱਖਾਂ ਬੰਦ ਕਰੋ, ਮਿੰਟ 'ਚ ਮਾਰ ਕੇ ਦਿਖਾ ਦਿੰਦਾ ਸੀਗਾ ਤੇ ਵਾਲ ਸੀ ਜਿਹੜੇ ਆਪਣੇ ਉਹ ਵਧੀਆ ਹੋ ਜਾਂਦੇ ਸੀ। ਸੋ ਇਹ ਹੈਗਾ ਆਪਣੇ ਕੋਲੇ ਬਹੁਤ ਵਧੀਆ ਇੱਕ ਪ੍ਰੋਡਕਟ, ਜਿਹਦੇ ਨਾਲ ਤੁਸੀਂ ਇੱਕ ਸੈਕਿੰਡ ਦੇ ਵਿੱਚ ਜਵਾਨ ਹੋ ਜਾਂਦੇ ਹੋ। ਚਿੱਟੇ ਵਾਲ ਜਿਹੜੇ ਉਹ ਤੁਹਾਡੇ ਬਲੈਕ ਦੇ ਵਿੱਚ ਚੇਂਜ ਹੋ ਜਾਂਦੇ ਨੇ। ਔਰ ਮੈਂ ਇਹ ਯੂਜ਼ ਕਰ ਰਹੀ ਹਾਂ ਡਾਰਕ ਬਰਾਊਨ ਕਲਰ, ਠੀਕ ਹੈ ਜੀ। ਮੈਨੂੰ ਲੱਗਦਾ ਤੁਹਾਨੂੰ ਪਤਾ ਲੱਗ ਗਿਆ ਹੋਣਾ, ਸਮਝ ਆ ਗਈ ਹੋਣੀ ਹੈ ਹਰ ਇੱਕ ਗੱਲ ਦੀ। ਜੇ ਕੋਈ ਮਤਲਬ ਕਿ ਨਾ ਸਮਝ ਲੱਗੀ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇ ਤੁਸੀਂ ਮੈਨੂੰ ਕਮੈਂਟ ਕਰੋਗੇ ਉਹਦੇ 'ਚ ਮੈਂ ਆਪਣਾ ਮੋਬਾਈਲ ਨੰਬਰ ਦੇ ਦੇਣੀ ਹੁੰਦੀ ਆ, ਤੁਸੀਂ ਸਮਝ ਜਾ ਕਰੋ ਜੀ ਮੈਂ ਮੋਬਾਈਲ ਨੰਬਰ ਛੱਡਿਆ ਤੁਹਾਡਾ, ਜੇ ਮੈਂ ਤੁਹਾਡਾ ਜਵਾਬ ਨਹੀਂ ਦਿੱਤਾ ਮੋਬਾਈਲ ਨੰਬਰ ਲਿਖਤਾ ਤੇ ਤੁਸੀਂ ਮੈਨੂੰ ਕਾਲ ਕਰ ਲਿਆ ਕਰੋ, ਠੀਕ ਹੈ ਜੀ। ਤੇ ਹੁਣ ਆਪਾਂ ਥੋੜ੍ਹੀਆਂ ਜਿਹੀਆਂ ਭੈਣਾਂ ਦੇ ਜਿਹੜੇ ਨਾਮ ਹੈਗੇ ਆ, ਇਹ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਸੀਗੀ ਅੱਜ ਜਿਹੜੀ ਮੈਂ ਤੁਹਾਨੂੰ ਦਿੱਤੀ ਹੈ, ਸਾਰੀਆਂ ਭੈਣਾਂ ਦੇ ਕੰਮ ਆਉਣ ਵਾਲੀ ਆ। ਔਰ ਸਾਰੀਆਂ ਭੈਣਾਂ ਜਿਹੜੀਆਂ ਮੇਰੀ ਏਜ ਦੀਆਂ, ਜਿਹੜੀਆਂ ਮੇਰੇ ਨਾਲ ਜੁੜੀਆਂ ਨੇ, ਜ਼ਿਆਦਾਤਰ ਬੱਚੇ ਵੀ ਹੈ, ਕੁੜੀਆਂ ਆਂਟੀ ਆਂਟੀ ਕਰਕੇ ਗੱਲ ਕਰਦੀਆਂ ਨੇ ਜਿਹੜੀਆਂ ਵਿਚਾਰੀਆਂ, ਤੇ ਪਰ ਜ਼ਿਆਦਾਤਰ ਜਿਹੜੀਆਂ ਲੇਡੀਜ਼ ਹੈਗੀਆਂ ਨੇ ਉਹ ਮੇਰੇ ਵਰਗੀਆਂ ਨੇ ਜਾਂ ਮੇਰੇ ਤੋਂ ਵੱਡੀਆਂ ਆਂਟੀਆਂ ਨੇ, ਹਨਾ। ਤੇ ਜਿਹੜੀ ਮੇਰੇ ਤੋਂ ਛੋਟੀਆਂ ਨੇ ਉਹ ਬਹੁਤ ਘੱਟ ਨੇ ਮੇਰੇ ਨਾਲ। ਸੋ ਸਾਰੀਆਂ ਦੇ ਵਾਲ ਚਿੱਟੇ ਆਏ ਹੋਏ ਨੇ ਜਿਹੜੀਆਂ ਮੇਰੇ ਗਰੁੱਪ ਵਿੱਚ ਮੈਨੂੰ ਮਤਲਬ ਮੇਰੇ ਚੈਨਲ ਦੇ ਨਾਲ ਜੁੜੀਆਂ ਨੇ, ਉਹਨਾਂ ਤੇ ਜ਼ਿਆਦਾ ਤੇ ਵਾਲ ਜਿਹੜੇ ਉਹ ਵਾਈਟ ਆ ਚੁੱਕੇ ਨੇ ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤਾਂ ਕਰਕੇ ਮੈਂ ਅੱਜ ਦੱਸਤਾ, ਮੈਨੂੰ ਉਹ ਯਾਦ ਵੀ ਮੈਨੂੰ ਤਾਂ ਆ ਗਿਆ, ਉਸ ਦਿਨ ਵੀ ਮੈਨੂੰ ਇਹ ਗੱਲ ਯਾਦ ਨਹੀਂ ਆਈ ਜਿਸ ਦਿਨ ਮੈਂ ਤੁਹਾਨੂੰ ਆਪਣੇ ਹੇਅਰ ਡਾਈ ਕਰਕੇ ਦਿਖਾ ਰਹੀ ਸੀਗੀ।
ਉਹ ਅੱਜ ਮੈਨੂੰ ਯਾਦ ਤਾਂ ਆ ਗਈ ਇਹ ਗੱਲ, ਕਿਉਂਕਿ ਮੈਂ ਵੀ ਇਹ ਚੀਜ਼ ਨੂੰ ਭੁੱਲ ਚੁੱਕੀ ਸੀ, ਮੈਂ ਬੜੀ ਦੇਰ ਤੋਂ ਇਹਨੂੰ ਯੂਜ਼ ਨਹੀਂ ਕੀਤਾ। ਉਹ ਯਾਦ ਵੀ ਮੈਨੂੰ ਤਾਂ ਆ ਗਈ ਜਦੋਂ ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਕਿ ਮੈਨੂੰ ਕੋਈ ਵੀ ਹੇਅਰ ਕਲਰ ਸੂਟ ਨਹੀਂ ਕਰਦਾ। ਤਾਂ ਪਹਿਲਾਂ ਵੀ ਇਹ ਕਮੈਂਟ ਕਿਸੇ ਭੈਣ ਨੇ ਕੀਤਾ ਸੀਗਾ, ਕਿਸੇ ਵਲੌਗ ਦੇ ਵਿੱਚ ਮੈਂ ਦੱਸਿਆ ਸੀ, ਉਹਨਾਂ ਨੇ ਕਿਹਾ ਸੀਗਾ ਵੀ ਮੈਂ ਕੀ ਕਰਾਂ, ਮੈਨੂੰ ਕੋਈ ਵੀ ਹੇਅਰ ਕਲਰ ਸੂਟ ਨਹੀਂ ਕਰਦਾ। ਤਾਂ ਉਹਨਾਂ ਭੈਣਾਂ ਲਈ ਇਹ ਬੈਸਟ ਆਪਸ਼ਨ ਹੈਗੀ ਹੈ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਭੈਣਾਂ ਦੇ ਨਾਮ ਲੈਂਦੇ ਆ, ਜਿਹੜੀਆਂ ਭੈਣਾਂ ਟਾਈਮ ਚੋਂ ਟਾਈਮ ਕੱਢ ਕੇ ਆਪਾਂ ਨੂੰ ਕਮੈਂਟ ਕਰਦੀਆਂ ਨੇ, ਤੇ ਮੇਰਾ ਵੀ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇਈਏ। ਸਤਿੰਦਰ ਕੌਰ ਭੈਣ ਨੇ, ਉਹਨਾਂ ਨੇ ਲਿਖਿਆ, "You are my inspiration, Satinder Kaur from Dhuri." Satinder Kaur ji, thank you so much. Dhuri ਤਾਂ ਮੇਰਾ ਆਪਣਾ ਹੀ ਏਰੀਆ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹੁਣ ਤਾਂ ਮੇਰੇ ਬਾਰੇ, ਹੈ ਨਾ, ਵੀ ਮੈਂ ਸੰਗਰੂਰ ਬਹੁਤ ਦੇਰ ਰਹਿ ਕੇ ਆਈ ਹਾਂ। ਸਾਡੇ ਵਰਗੀਆਂ ਦੇ ਕਮੈਂਟ ਦਾ ਜਵਾਬ ਵੀ ਦੇ ਦਿਆ ਕਰੋ, ਕਰਮਜੀਤ ਕੌਰ ਦੀ ਆਈਡੀ ਤੋਂ ਹੈ। ਲੈ, ਤੁਹਾਡੇ ਵਰਗੇ, ਤੁਹਾਡੇ ਵਰਗੇ ਇਦਾਂ ਕਿਉਂ ਕਹਿ ਰਹੇ ਹੋ ਜੀ ਸਾਡੇ ਵਰਗਿਆਂ ਦੇ, ਹਨਾ? ਤੇ ਆਪਾਂ ਸਾਰੇ ਇੱਕੋ ਜਿਹੇ ਹਾਂ, ਸਾਰੀਆਂ ਮੇਰੀਆਂ ਤੁਸੀਂ ਬਹੁਤ ਹੀ ਪਿਆਰੀਆਂ ਭੈਣਾਂ ਕਰਮਜੀਤ ਜੀ। ਤੇ ਜਦੋਂ ਵੀ ਆਪਾਂ ਨੂੰ ਟਾਈਮ ਲੱਗਦਾ, ਜਿਵੇਂ ਟਾਈਮ ਟੂ ਟਾਈਮ ਆਪਾਂ ਸਭ ਦੇ ਜਵਾਬ ਆ ਜਿਹੜੇ ਉਹ ਦਿੰਦੇ ਰਹਿੰਦੇ ਆ। ਨੈਕਸਟ ਹੈ ਜੀ, ਮੈਂ ਸੁਖਬੀਰ ਕੌਰ ਮਾਨਸਾ ਜ਼ਿਲ੍ਹਾ ਤੋਂ, ਦੀਦੀ ਮੈਂ ਤੁਹਾਡਾ ਬਲੌਗ ਹਰ ਰੋਜ਼ ਦੇਖਦੀ ਹਾਂ, ਮੇਰਾ ਨਾਮ ਬੋਲ ਦਿਓ। ਬੋਲਤਾ ਜੀ ਸੁਖਬੀਰ ਕੌਰ ਜੀ, thank you ਜੀ, thank you so much. ਸਤਿ ਸ੍ਰੀ ਅਕਾਲ ਦੀਦੀ ਜੀ, ਤੁਹਾਡੇ ਵਿਚਾਰ ਬਹੁਤ ਹੀ ਵਧੀਆ ਹਨ, ਵਾਹਿਗੁਰੂ ਜੀ ਤੁਹਾਨੂੰ ਲੰਬੀ ਉਮਰ ਬਖਸ਼ਣ। ਬਲਜੀਤ ਕੌਰ। ਬਲਜੀਤ ਕੌਰ ਜੀ, ਮੈਂ ਤਾਂ ਕਹਿੰਦੀ ਹਾਂ ਸਾਰੀਆਂ ਭੈਣਾਂ ਨੂੰ ਪ੍ਰਮਾਤਮਾ ਬਹੁਤ ਲੰਬੀ ਉਮਰ ਬਖਸ਼ੇ, ਸਾਰਿਆਂ ਦੇ ਪਰਿਵਾਰ ਜਿਹੜੇ ਉਹ ਤੰਦਰੁਸਤ ਰਹਿਣ, ਸਾਰਿਆਂ ਦੇ ਬੱਚਿਆਂ ਨੂੰ ਲੰਬੀਆਂ ਲੰਬੀਆਂ ਉਮਰਾਂ ਬਖਸ਼ੇ। ਭੈਣ ਜੀ, ਤੁਹਾਡੇ ਵਿਚਾਰ ਬਹੁਤ ਵਧੀਆ ਹੁੰਦੇ ਹਨ, ਮੈਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੀ ਹਾਂ। ਅੱਜ ਤੁਸੀਂ ਗੱਲ ਕੀਤੀ ਕਿ ਤੁਸੀਂ ਬੱਚਿਆਂ ਲਈ ਜਿਉਣਾ ਹੈ, ਉਹ ਗੱਲ ਤਾਂ ਤੁਹਾਡੀ ਠੀਕ ਹੈ, ਪਰ ਸਾਡੇ ਭੈਣ ਭਰਾਵਾਂ ਨੂੰ ਵੀ ਸਾਡੇ ਜਾਣ ਨਾਲ ਬਹੁਤ ਫਰਕ ਪੈਂਦਾ ਹੈ, ਅਸੀਂ ਉਹਨਾਂ ਲਈ ਵੀ ਜਿਉਣਾ ਹੈ। 24 ਮਾਰਚ 2023 ਨੂੰ ਮੇਰੀ ਨੌਜਵਾਨ ਭੈਣ ਦੀ ਮੌਤ ਹੋ ਗਈ ਸੀ। ਅਸੀਂ ਉਸ ਦੇ ਗਮ ਵਿੱਚ ਹਰ ਰੋਜ਼ ਮਰਦੇ ਹਾਂ। ਸੋ ਤਾਂ ਕਰਕੇ ਮੈਂ ਲਿਖਿਆ ਬਲਵੀਰ ਕੌਰ ਗਿੱਲ ਲੁਧਿਆਣਾ ਤੋਂ। ਬਲਵੀਰ ਕੌਰ ਭੈਣ ਜੀ, ਬਿਲਕੁਲ ਤੁਸੀਂ ਸਹੀ ਲਿਖਿਆ ਹੈਗਾ ਕਿ ਆਪਾਂ ਸਾਰਿਆਂ ਲਈ ਜਿਉਣਾ ਹੈ, ਪਰ ਉਹ ਮੈਂ ਤਾਂ ਕਿਹਾ ਸੀ ਕਿਉਂਕਿ ਬੱਚੇ ਤਾਂ ਆਪਾਂ ਨੂੰ ਡੇਲੀ ਦੇਖਦੇ ਨੇ, ਆਪਣੇ ਨਾਲ ਰਹਿੰਦੇ ਨੇ, ਆਪਾਂ ਉਹਨਾਂ ਦੀ ਸਪੋਰਟ ਹੈ, ਆਪਾਂ ਉਹਨਾਂ ਦਾ ਸਹਾਰਾ ਹੈ। ਵੀ ਜਿਵੇਂ ਮੈਂ ਇਹ ਗੱਲ ਕਰ ਰਹੀ ਸੀਗੀ ਕਿ ਜੇ ਤੁਹਾਡੇ ਹਸਬੈਂਡ ਚਲੇ ਗਏ ਨੇ, ਹਨਾ, ਵੀ ਤੁਹਾਡੇ ਹਸਬੈਂਡ ਆ ਜਿਹੜੇ ਉਹ ਚਲੇ ਗਏ ਨੇ ਤੇ ਤੁਸੀਂ ਬੱਚਿਆਂ ਦੇ ਲਈ ਤੁਸੀਂ ਹੀ ਸਹਾਰਾ ਰਹਿ ਗਏ ਇੱਕ। ਪਰ ਜੇ ਤੁਸੀਂ ਵੀ ਰੋਂਦੇ ਧੋਂਦੇ ਰਹੋਗੇ, ਉਦਾਸ ਰਹੋਗੇ, ਹਨਾ, ਤੇ ਫਿਰ ਬੱਚੇ ਆ ਜਿਹੜੇ ਉਹ ਵਿਚਾਰੇ, ਉਹਨਾਂ ਦਾ ਕੀ ਸਪੋਰਟ ਆ ਉਹਨਾਂ ਲਈ, ਹਨਾ? ਤੇ ਉਹ ਮੈਂ ਤਾਂ ਕਹਿ ਰਹੀ ਸੀਗੀ ਕਿਉਂਕਿ ਭੈਣ ਭਾਈ ਆ ਜਿਹੜੇ ਉਹ ਆਪਣੇ ਘਰ ਨੇ, ਉਹ ਆਪਣੇ ਨਾਲ ਤਾਂ ਹਮੇਸ਼ਾ ਨਹੀਂ ਰਹਿੰਦੇ ਹੈਗੇ। ਠੀਕ ਹੈ, ਬਿਲਕੁਲ 100% ਤੁਹਾਡੀ ਗੱਲ ਸਹੀ ਹੈ, ਪਰ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਆ ਉਦੋਂ ਆਪਾਂ ਨੂੰ ਭੈਣ ਭਰਾਵਾਂ ਦਾ ਜਿਹੜਾ ਦੁੱਖ ਹੈ ਉਹ ਬਹੁਤ ਤੰਗ ਕਰਦਾ। ਉਹ ਵੀ ਬਹੁਤ ਸਹੀ ਗੱਲ ਕੀਤੀ ਹੈ ਤੁਸੀਂ। ਤੇ ਜਿਹਨੂੰ ਲੱਗੀ ਹੁੰਦੀ ਹੈ, ਦੇਖੋ ਜੀ, ਉਹਨੂੰ ਹੀ ਪਤਾ ਹੁੰਦਾ ਹੈ। ਜਿਵੇਂ ਹੁਣ ਤੁਹਾਨੂੰ ਲੱਗੀ ਹੈ ਤੇ ਤੁਹਾਡੇ ਦਿਮਾਗ 'ਚ ਇਹ ਗੱਲ ਆਈ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਪਰਮਾਤਮਾ ਕਰੇ ਸਭ ਦੇ ਭੈਣ ਭਾਈ ਸਾਰੇ ਠੀਕ ਠਾਕ ਰਹਿਣ। ਭੈਣ ਭਾਈ ਵੀ ਜੀ ਇੱਕ ਦੂਜੇ ਦੀਆਂ ਬਾਹਾਂ ਹੁੰਦੇ ਨੇ, ਹਨਾ। ਤੇ ਮੇਰੇ ਵੀ ਭੈਣ ਭਰਾ ਮੇਰੀਆਂ ਬਾਹਾਂ ਨੇ, ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਉਹਨਾਂ ਨੇ, ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਮੈਂ ਕਦੇ ਭੁੱਲ ਹੀ ਨਹੀਂ ਸਕਦੀ। ਐਂ ਲਾ ਲਓ ਵੀ ਮੈਂ ਵੀ ਆਪਦੇ ਭੈਣ ਭਾਈਆਂ ਦਾ ਦੇਣ ਕਦੇ ਦੇ ਨਹੀਂ ਸਕਦੀ। ਤੇ ਮਤਲਬ ਜਦੋਂ ਆਦੇਸ਼ ਦੇ ਪਾਪਾ ਢਿੱਲੇ ਸੀ ਨਾ, ਫਿਰ ਮੈਨੂੰ ਗੱਲ ਕਰਨੀ ਫੇਰ ਪੈ ਜਾਂਦੀ ਹੈ ਵਿੱਚ, ਹਨਾ। ਤੁਸੀਂ ਐ ਨਾ ਕਿਹੋ ਵੀ ਹਰ ਇੱਕ ਗੱਲ ਦੇ ਵਿੱਚ ਤੁਸੀਂ ਫੇਰ ਉਹੀ ਗੱਲ ਕਰਦੇ ਹੋ। ਤੇ ਜਦੋਂ ਆਦੇਸ਼ ਦੇ ਪਾਪਾ ਢਿੱਲੇ ਸੀਗੇ ਨਾ ਜੀ, ਉਹਨਾਂ ਦਾ ਇੱਕ ਪੈਰ ਇੱਥੇ ਤੇ ਇੱਕ ਆਪਦੇ ਘਰ ਹੁੰਦਾ ਸੀ। ਐਂ ਮੇਰੀ ਭੈਣ ਤੇ ਆਦੇਸ਼ ਦੇ ਮਾਸੜ ਜੀ, ਉਹਨਾਂ ਨੇ ਆਪਦੀ ਜੌਬ ਨਹੀਂ ਦੇਖੀ ਸੀ। ਮੈਂ ਤਾਂ ਚਲੋ ਕੀ ਦੇਖਣਾ ਸੀਗਾ, ਮੈਂ ਤਾਂ ਭੁੱਲ ਹੀ ਗਈ ਸੀ ਵੀ ਮੈਂ ਜੌਬ ਵੀ ਕਰਦੀ ਹਾਂ ਜਾਂ ਕੋਈ ਘਰ ਵੀ ਹੈਗਾ। ਮੈਂ ਬਸ ਮੇਰਾ ਸਾਰਾ ਧਿਆਨ ਸੀ ਜਿਹੜਾ ਉਹ ਆਦੇਸ਼ ਦੇ ਪਾਪਾ ਤੇ ਹੀ ਹੁੰਦਾ ਸੀਗਾ, ਔਰ ਹੋਣਾ ਵੀ ਸੀਗਾ, ਨੈਚੁਰਲ ਹੈ, ਹਨਾ। ਤੇ ਉਹ ਆਪਣੀ ਦੁਨੀਆ ਹੀ ਉਹ ਹੁੰਦੇ ਨੇ। ਤੇ ਪਰ ਮੇਰੇ ਸਾਰੇ ਭੈਣ ਭਾਈ, ਆਦੇਸ਼ ਦੇ ਮਾਸੜ ਜੀ, ਮਾਸੀ, ਮਾਮੇ, ਸਾਰਿਆਂ ਦਾ ਮਤਲਬ ਕਿ ਇਦਾਂ ਸੀਗਾ ਕਿ ਉਹਨਾਂ ਦਾ ਇੱਕ ਪੈਰ ਮੇਰੇ ਕੋਲੇ ਹੁੰਦਾ ਸੀ ਤੇ ਇੱਕ ਪੈਰ ਆਪਦੇ ਘਰੇ ਹੁੰਦਾ ਸੀ। ਉਹ ਵੀ ਜੌਬ ਨਹੀਂ ਸੀ ਦੇਖਦੇ। ਜੇ ਮੈਂ ਅੱਧੀ ਰਾਤ ਵੀ ਉਹਨਾਂ ਨੂੰ ਫੋਨ ਕਰਦੀ ਸੀ ਨਾ ਵੀ ਉਹ ਢਿੱਲੇ ਨੇ, ਤੇ ਉਹ ਅੱਧੀ ਰਾਤ ਚੱਲ ਪੈਂਦੇ ਸੀ। ਮੈਨੂੰ ਯਾਦ ਹੈ ਆਦੇਸ਼ ਦੇ ਮਾਸੜ ਜੀ ਨੂੰ ਇੱਕ ਵਾਰੀ ਬੁਖਾਰ ਹੋਇਆ ਸੀਗਾ, ਤੇ ਪਰ ਉਸ ਦਿਨ ਨਾ ਉਹਨਾਂ ਦਾ ਜਦੋਂ ਫੋਨ ਆਇਆ ਸੀਗਾ ਕਿ ਅੱਜ ਬਾਈ ਜੀ ਕਿਵੇਂ ਆ, ਤਾਂ ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਅੱਜ ਉਹ ਠੀਕ ਨਹੀਂ ਲੱਗਦੇ ਮੈਨੂੰ, ਫਿਰ ਨਾ ਮੇਰੇ ਅੱਖਾਂ ਅੱਗੇ ਉਹ ਸੀਨ ਆ ਜਾਂਦੇ ਨੇ। ਉਸ ਦਿਨ ਉਹ ਠੀਕ ਨਹੀਂ ਸੀਗੇ ਤੇ ਮੈਂ ਜਦੋਂ ਉਹਨਾਂ ਨੂੰ ਕਿਹਾ ਕਿ ਉਹ ਅੱਜ ਠੀਕ ਨਹੀਂ ਹੈਗੇ ਤੇ ਉਹਨਾਂ ਨੂੰ ਬੁਖਾਰ ਸੀਗਾ, ਤੇ ਮੈਂ ਉਸ ਦਿਨ ਬਹੁਤ ਤਕਲੀਫ ਦੇ ਵਿੱਚ ਸੀਗੀ, ਕਿਉਂਕਿ ਮੇਰੇ ਤੋਂ ਉਹਨਾਂ ਨੂੰ ਵਾਸ਼ਰੂਮ ਲੈ ਕੇ ਜਾਣਾ ਲਿਆਉਣਾ ਵੀ ਬਹੁਤ ਔਖਾ ਹੋ ਗਿਆ ਸੀ। ਫਿਰ ਵੀ ਆਪਾਂ ਲੇਡੀਜ਼ ਲਈ ਉਹਨਾਂ ਨੂੰ ਸਾਂਭਣਾ, ਜੈਂਟਸ ਨੂੰ ਨਾ ਔਖਾ ਹੋ ਜਾਂਦਾ ਹੈ। ਬੜੀ ਮੁਸ਼ਕਲ ਮੈਂ ਬੈੱਡ ਤੱਕ ਉਹਨਾਂ ਨੂੰ ਲੈ ਕੇ ਆਈ ਸੀ ਵਾਸ਼ਰੂਮ ਚੋਂ, ਹਾਲਾਂਕਿ ਤੁਹਾਨੂੰ ਪਤਾ ਆਪਣੇ ਬੈੱਡਰੂਮ ਦੇ ਵਿੱਚ ਹੀ ਹੁੰਦੇ ਨੇ ਵਾਸ਼ਰੂਮ ਵੀ। ਭੈਣ ਜੀ ਨੇ ਫੋਨ ਕੀਤਾ, ਭੈਣ ਜੀ ਨੂੰ ਜਦੋਂ ਮੈਂ ਦੱਸਿਆ, ਉਹਨਾਂ ਨੇ ਫਟਾਫਟ ਆਪਣੇ ਬੇਟੇ ਨੂੰ ਭੇਜਿਆ, ਉਹ ਵਿਚਾਰਾ ਆਇਆ, ਹਨਾ। ਤੇ ਚਲੋ ਉਹਨਾਂ ਨੇ, ਆਦੇਸ਼ ਦੇ ਮਾਸੜ ਜੀ ਨੇ ਜਦੋਂ ਇਦਾਂ ਸੁਣਿਆ, ਉਹਨਾਂ ਨੂੰ ਬੁਖਾਰ ਸੀਗਾ ਉਸ ਦਿਨ, ਤੇ ਉਹ ਰਾਤ ਸ਼ਾਮ ਨੂੰ ਗੋਲੀ ਲੈ ਕੇ ਪਟਿਆਲੇ ਤੋਂ ਫਰੀਦਕੋਟ ਆਉਣਾ ਸੀਗਾ। ਮੇਰਾ ਖਿਆਲ ਆ ਉਹ ਕੋਈ 7 ਵਜੇ ਚੱਲੇ ਹੋਣਗੇ, ਮੇਰੇ ਕੋਲੇ 11:30 12 ਵਜੇ ਤੱਕ ਉਹ ਇੱਥੇ ਪਹੁੰਚ ਗਏ ਸੀ ਦੋਨੋਂ ਆਦੇਸ਼ ਦੇ ਮਾਸੀ ਮਾਸੜ। ਤੇ ਮੈਂ ਕਿਵੇਂ ਭੁੱਲ ਜੂੰਗੀ ਜੀ ਇਹ ਸਾਰੀਆਂ ਗੱਲਾਂ, ਤਾਂ ਮੈਂ ਕਦੇ ਨਹੀਂ ਭੁੱਲ ਸਕਦੀ, ਉਹਨਾਂ ਦਾ ਮੈਂ ਦੇਣ ਨਹੀਂ ਦੇ ਸਕਦੀ। ਤੇ ਮੇਰੇ ਭਰਾ ਜਿਹੜੇ ਅੱਧੀ ਅੱਧੀ ਰਾਤ ਨੂੰ ਤੁਰ ਪੈਂਦੇ ਸੀ ਦਿੱਲੀ ਸਾਡੇ ਨਾਲ, ਜਿੰਨੇ ਦਿਨ ਵੀ ਉੱਥੇ ਰਹਿਣਾ ਪੈਂਦਾ ਸੀਗਾ ਉਹ ਨਾਲ ਰਹਿੰਦੇ ਸੀ। ਆਦੇਸ਼ ਦੇ ਮਾਸੜ ਜੀ ਰਹਿੰਦੇ ਸੀ, ਮਾਸੀ ਰਹਿੰਦੀ ਸੀ, ਉਹ ਮੇਰੇ ਉਹਦੇ ਮਾਮੇ ਰਹਿੰਦੇ ਸੀਗੇ, ਹਨਾ। ਤੇ ਉਹ ਐਂ ਵੀ ਕਹਿ ਦਿੰਦੇ ਸੀਗੇ ਵੀ ਤੈਨੂੰ ਕਾਸੇ ਦੀ ਜ਼ਰੂਰਤ ਨਹੀਂ ਹੈ, ਤੂੰ ਪੈਸਿਆਂ ਦੀ ਟੈਨਸ਼ਨ ਨਾ ਲਾ, ਅਸੀਂ ਆਪੇ, ਸਾਡੇ ਕੋਲੇ ਸਾਰਾ ਕੁਝ ਹੈਗਾ, ਅਸੀਂ ਕਰਾਂਗੇ। ਚਾਹੇ ਆਪਾਂ ਸਾਰਾ ਕੁਝ ਸਭ ਦਾ ਵਾਪਸ ਕਰਨਾ ਹੁੰਦਾ ਹੈ ਨਾ, ਮੈਂ ਕੋਈ ਏਡੀ ਕਮਲੀ ਤਾਂ ਹੈ ਨਹੀਂ ਸੀ ਜਾਂ ਮੈਂ ਨਿਆਣੀ ਤਾਂ ਹੈ ਨਹੀਂ ਸੀ ਕਿ ਮੈਨੂੰ ਇਹ ਗੱਲਾਂ ਪਤਾ ਨਹੀਂ ਸੀ, ਪਰ ਉਸ ਟਾਈਮ ਤੁਹਾਡੇ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਇਹ ਚੀਜ਼ਾਂ ਤੁਹਾਨੂੰ ਸੁੱਝਦੀਆਂ ਨਹੀਂ ਹੈਗੀਆਂ ਉਦੋਂ।
ਤੇ ਉਹਨਾਂ ਨੇ ਉਸ ਟਾਈਮ ਤੇ ਮੇਰੇ ਤੋਂ ਕਦੇ ਨਹੀਂ ਸੀ ਕਿਹਾ, ਕਦੇ ਨਹੀਂ ਸੀ ਮੰਗਿਆ। ਮੈਨੂੰ ਨਹੀਂ ਸੀ ਪਤਾ ਵੀ ਮੈਂ ਇੱਥੋਂ ਤੱਕ ਕਿ ਇੱਕ ਵਾਰੀ ਮੈਂ ਆਦੇਸ਼ ਦੇ ਪਾਪਾ ਨੂੰ ਕਿਹਾ ਕਿ ਆਪਣਾ ATM ਦਾ ਪਿੰਨ ਕੋਡ ਦੱਸ ਦਿਓ, ਤੇ ਉਹ ਉਹਨਾਂ ਦੀ ਹਾਲਤ ਇਹੋ ਜਿਹੀ ਸੀ, ਕਹਿੰਦੇ ਵੀ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਯਾਦ, ਕੁਛ ਨਹੀਂ ਸੀ ਪਤਾ ਸਾਨੂੰ। ਤੇ ਉਹ ਕਿੱਥੋਂ ਪੈਸੇ ਲਾ ਰਹੇ ਸੀ ਮੇਰੇ ਭੈਣ ਭਾਈ, ਕਿੱਥੋਂ ਨਹੀਂ ਲਾ ਰਹੇ ਸੀ, ਮੈਨੂੰ ਨਹੀਂ ਪਤਾ ਲੱਗਦਾ ਸੀ। ਅਸੀਂ ਜਾਂਦੇ ਸੀ, ਵਾਪਸ ਆ ਜਾਂਦੇ ਸੀ, ਬਿੱਲ ਕੌਣ ਪੇ ਕਰਦਾ ਸੀ ਇਹ ਉਹਨਾਂ ਨੂੰ ਪਤਾ ਸੀ। ਚਲੋ ਆਪਾਂ ਸਾਰਾ ਕੁਝ ਕਰਨਾ ਹੁੰਦਾ ਬਾਅਦ ਚ, ਹਨਾ, ਇਹ ਹਿਸਾਬ ਕਿਤਾਬ ਮਾਵਾਂ ਧੀਆਂ ਦੇ ਹੀ ਕਹਿੰਦੇ ਹੁੰਦੇ, ਹਿਸਾਬ ਕਿਤਾਬ ਤਾਂ ਮਾਵਾਂ ਧੀਆਂ ਦੇ ਵੀ ਹੁੰਦੇ ਨੇ, ਸਭ ਦੇ ਹੀ ਹੁੰਦੇ ਨੇ। ਪਰ ਜੇ ਟਾਈਮ ਤੇ ਬੰਦਾ ਖੜ ਜੇ ਤੇ ਉਹ ਆਪਾਂ ਉਹਨੂੰ ਭੁੱਲ ਨਹੀਂ ਸਕਦੇ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਇਹੀ ਹੁੰਦੇ ਨੇ ਤੁਹਾਡੇ ਭੈਣ ਭਾਈ। ਬਿਲਕੁਲ ਤੁਸੀਂ ਸਹੀ ਕਿਹਾ ਭੈਣ ਜੀ, ਬਲਵੀਰ ਕੌਰ ਜੀ, ਤੁਸੀਂ ਬਿਲਕੁਲ ਸਹੀ ਕਿਹਾ, ਭੈਣ ਭਾਈ ਆਪਣੀਆਂ ਬਾਹਾਂ ਹੁੰਦੇ ਨੇ। ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ, ਲੰਬੀਆਂ ਉਮਰਾਂ ਦੇਵੇ। ਉਹਨਾਂ ਦੇ ਤਾਂ ਆਪਾਂ ਕੰਡਾ ਵੱਜਿਆ ਨਹੀਂ ਜਰਦੇ ਹੈਗੇ ਆਪਣੇ ਭੈਣ ਭਰਾਵਾਂ ਦਾ, ਹਨਾ। ਸੋ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ। ਮੇਰੀ ਗੱਲ ਹੈ ਨਾ ਥੋੜੀ ਫਿਰ ਲੰਬੀ ਹੋ ਜਾਂਦੀ ਹੈ ਇਹਨਾਂ ਚੀਜ਼ਾਂ ਤੇ ਆ ਕੇ। ਤੇ ਬਾਕੀ ਉਹ ਇਹ ਗੱਲ ਹੈਗੀ ਹੈ ਬੱਚਿਆਂ ਦੀ ਕਿ ਬੱਚੇ ਸਾਰਾ ਦਿਨ ਆਪਣੇ ਨਾਲ ਰਹਿੰਦੇ ਨੇ, ਆਪਾਂ ਨੂੰ ਦੇਖਦੇ ਨੇ, ਹਨਾ। ਤੇ ਲਓ ਜੀ, ਨੈਕਸਟ ਹੈ ਆਪਣਾ, ਮੇਰੇ ਖਿਆਲ ਹੈ ਮੇਰੇ ਕੋਲ ਇਹੀ ਦੋ ਤਿੰਨ ਕਮੈਂਟਾਂ ਦੇ ਮੈਂ ਲਏ ਹੋਏ ਸੀਗੇ ਸਕਰੀਨਸ਼ਾਟ ਸ਼ਾਇਦ। ਦੀਦੀ ਤੁਸੀਂ ਬਹੁਤ ਵਧੀਆ ਵਿਚਾਰ ਦਿੱਤੇ, ਸੁਖਵਿੰਦਰ ਖੁੰਡਵਾਲਾ ਜਲਾਲਾਬਾਦ। ਸੁਖਵਿੰਦਰ ਜੀ thank you, thank you so much ਜੀ। ਤੇ ਲਓ ਜੀ, ਬਾਕੀ ਆਪਾਂ ਫੇਰ ਅਗਲੇ ਵਲੌਗ 'ਚ ਸਹੀ, ਠੀਕ ਹੈ ਜੀ, ਫੇਰ ਨਾਮ ਲੈ ਦਾਂਗੇ। ਚਲੋ ਠੀਕ ਹੈ ਜੀ, ਕਾਫੀ ਗੱਲਾਂ ਹੋ ਗਈਆਂ, ਬਹੁਤ ਕੰਮ ਦੀਆਂ ਗੱਲਾਂ ਵੀ ਕਰ ਲਈਆਂ। ਆਦੇਸ਼ ਦੇ ਪਾਪਾ ਨੂੰ ਮੈਂ ਫੇਰ ਯਾਦ ਕਰ ਲਿਆ ਜਾਂਦੇ ਜਾਂਦੇ ਵਲੌਗ ਦੇ ਵਿੱਚ, ਹਨਾ। ਉਹ ਤਾਂ ਮੈਂ ਕਰਨਾ ਹੀ ਹੁੰਦਾ ਹੈ, ਉਹ ਤਾਂ ਮੈਨੂੰ ਵਧੀਆ ਲੱਗਦਾ ਹੁੰਦਾ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੀ ਗੱਲ ਤੁਹਾਡੇ ਨਾਲ ਕਰਨੀ ਮੈਨੂੰ ਬਹੁਤ ਵਧੀਆ ਲੱਗਦੀ ਹੁੰਦੀ ਹੈ, ਕਿਉਂਕਿ ਮੈਂ ਹਰੇਕ ਗੱਲ ਉਹਨਾਂ ਦੀ ਤੁਹਾਡੇ ਨਾਲ ਕਰ ਲੈਂਦੀ ਹਾਂ, ਹਨਾ। ਤੇ ਚਲੋ ਠੀਕ ਹੈ ਜੀ, ਵਲੌਗ ਦਾ ਇੱਥੇ ਹੀ ਕਰਦੇ ਆਂ ਐਂਡ, ਫਿਰ ਮਿਲਦੇ ਹਾਂ ਆਪਾਂ ਹੋਰ ਸੋਹਣੇ ਜਿਹੇ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।